ਹਾਂਜੀ ਦੋਸਤੋ, ਕਿੱਦਾਂ ਸਾਰੇ? ਮੈਂ ਤੁਹਾਡਾ NAVDEEP DABRIKHANA ਵਾਲਾ ਤੇ ਅੱਜ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਕਬੱਡੀ ਦਾ ਗਰਾਊਂਡ ਕਿਵੇਂ ਬਣਦਾ। ਦੇਖੋ ਜੀ, ਖੋਟੇ ਪਿੰਡ ਆਪਾਂ ਪਹੁੰਚੇ ਹੋਏ ਆ ਤੇ ਖੋਟੇ ਪਿੰਡ ਕੱਲ੍ਹ ਨੂੰ ਟੂਰਨਾਮੈਂਟ ਆ ਕਬੱਡੀ ਦਾ, ਤਰਤਾਲੀ ਕਿਲੋ ਦੇ ਮੈਂ ਪੰਤਾਲੀ ਦੇ ਮੁਕਾਬਲੇ ਤੇ ਕਬੱਡੀ ਪਝੱਤਰ ਦੇ ਮੈਚ ਆ ਤੇ ਟੀਮਾਂ ਵੀ ਬਹੁਤ ਘੈਂਟ ਆ ਰਹੀਆਂ। ਤੇ ਆਹ ਤੁਸੀਂ ਦੇਖੋ ਦੋਸਤੋ, ਕਬੱਡੀ ਦਾ ਜਿਹੜਾ ਛੋਟੇ ਤੋਂ ਛੋਟਾ ਗਰਾਊਂਡ ਹੁੰਦਾ ਪੈਂਹਠ ਦਾ, ਮੀਡੀਅਮ ਸੱਤਰ ਦਾ ਤੇ ਫੁੱਲ ਪਝੱਤਰ ਦਾ ਗਰਾਊਂਡ ਹੁੰਦਾ। ਲਓ ਜੀ, ਕਬੱਡੀ ਦਾ ਗਰਾਊਂਡ ਕੇਰਾਂ ਲੀਗ ਲਾਤੀ ਆ ਕੱਚੀ ਤੇ ਹੁਣ ਪੱਕੀ ਲੀਗ ਲਾਉਣਗੇ ਉਦੋਂ ਬਾਅਦ ਦੇ ਵਿੱਚ ਫਿਰ ਕੱਲ੍ਹ ਨੂੰ। ਲਓ ਜੀ, ਫਿਰ ਪੱਕੀ ਲੀਗ ਲੱਗ ਜਾਣੀ ਆ ਤੇ ਕੰਮ ਹੋ ਜਾਣਾ ਓਕੇ।